ਅਜੇ 2 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਐਮ.ਐਲ.ਏ ਅਜੇ ਗੁਪਤਾ ਦੀ ਵੀਡੀਓ ਵਾਇਰਲ ਹੋਈ, ਜਿਹਦੇ 'ਚ ਉਹਨਾਂ ਨੇ ਬੜੇ ਜ਼ੋਰ ਨਾਲ ਕਿਹਾ ਸੀ, ਕੋਈ ਬਦਲਾਅ ਨਹੀਂ ਆਇਆ, ਨਸ਼ਾ ਉਵੇਂ ਚੱਲੀ ਜਾਂਦਾ, ਭ੍ਰਿਸ਼ਟਾਚਾਰ ਉਵੇਂ ਚੱਲੀ ਜਾਂਦਾ, ਸਭ ਕੁਝ ਉਵੇਂ ਚੱਲੀ ਜਾਂਦਾ ਹੈ, ਕੋਈ ਬਦਲਾਅ ਆਇਆ ਹੀ ਨਹੀਂ ਸਾਡੀ ਸਰਕਾਰ 'ਚ। ਤੇ ਅੱਜ ਉਹ ਯੂ ਟਰਨ ਲੈ ਗਏ ਨੇ। ਅੱਜ ਆਪਣੇ ਬਿਆਨ ਤੋਂ ਉਹਨਾਂ ਨੇ ਪਲਟਣਾ ਸ਼ੁਰੂ ਕਰ ਦਿੱਤਾ ਹੈ। ਤੇ ਪਲਟ ਕਿਉਂ ਰਹੇ ਨੇ? ਕਿਉਂਕਿ ਕੱਲ੍ਹ ਦੀਆਂ ਖਬਰਾਂ ਆ ਰਹੀਆਂ ਸੀ ਕਿ ਵੀਡੀਓ ਵੇਖ ਕੇ ਭਗਵੰਤ ਮਾਨ ਸਾਹਿਬ ਦਾ ਉਹਨੂੰ ਫੋਨ ਆਇਆ। ਜਦੋਂ ਦੀ ਗੱਲ ਭਗਵੰਤ ਮਾਨ ਸਾਹਿਬ ਨੇ ਐਮ.ਐਲ.ਏ ਨਾਲ ਕੀਤੀ ਹੈ, ਉਦੋਂ ਦੀ ਐਮ.ਐਲ.ਏ ਸਾਹਿਬ ਦੇ ਬਿਆਨ ਬਦਲ ਗਏ ਨੇ। ਤੇ ਹੁਣ ਐਮ.ਐਲ.ਏ ਸਾਹਿਬ ਇੱਥੋਂ ਤੱਕ ਕਹਿ ਰਹੇ ਨੇ ਵੀ ਉਹ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ। ਇੱਥੋਂ ਤੱਕ ਗੱਲ ਆ ਰਹੀ ਹੈ ਕਿ ਵੇਖੋ ਜੀ, ਉਹ ਤਾਂ ਵੀਡੀਓ ਪੁਰਾਣੀ ਹੈ ਕਾਂਗਰਸ ਸਰਕਾਰ ਵੇਲੇ ਦੀ, ਉਹ ਤਾਂ ਹੁਣ ਦੀ ਵੀਡੀਓ ਹੀ ਨਹੀਂ ਹੈ। ਦੇਖੋ, ਪਹਿਲੀ ਤਾਂ ਗੱਲ, ਭਗਵੰਤ ਮਾਨ ਸਰਕਾਰ ਦੇ ਵਿੱਚ ਬੜੇ ਯੂ ਟਰਨ ਵੱਜੇ ਨੇ। ਵਿਰੋਧੀਆਂ ਨੇ ਤੇ ਇੱਥੋਂ ਤੱਕ ਕਿਹਾ ਵੀ ਇਹ ਯੂ ਟਰਨ ਦੀ ਸਰਕਾਰ ਹੈ, ਫੈਸਲਾ ਕਰ ਲੈਣਾ ਤੇ ਮਿੰਟ 'ਚ ਬਦਲ ਲੈਣਾ। ਕਦੇ ਪੰਚਾਇਤਾਂ ਭੰਗ ਕਰ ਦਿਓ, ਕਦੇ ਨਹੀਂ ਨਹੀਂ ਪੰਚਾਇਤਾਂ ਬਹਾਲ ਕਰ ਦਿਓ, ਕਦੇ ਜਗਾੜੂ ਰੇਹੜੀਆਂ ਤੇ ਪਾਬੰਦੀ, ਫੇਰ ਕਦੇ ਜਗਾੜੂ ਰੇਹੜੀਆਂ ਬਹਾਲ। ਤੇ ਹੁਣ ਐਮ.ਐਲ.ਏ ਸਾਹਿਬ ਨੇ ਆ ਜਿਹੜਾ ਯੂ ਟਰਨ ਮਾਰਿਆ ਹੈ, ਇਹਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਇਹ ਜਿਹੜਾ ਯੂ ਟਰਨ ਹੈ ਨਾ, ਇਹਦੀ ਕੋਈ ਵਿਆਖਿਆ ਬਣਦੀ ਨਹੀਂ। ਪਰ ਐਮ.ਐਲ.ਏ ਸਾਹਿਬ ਦੱਸਦੇ ਨੇ ਵੀ ਹੁਣ ਉਹ ਕਹਿ ਰਹੇ ਨੇ ਵੀ ਉਹ ਤਾਂ ਇਹ ਹੈ, ਉਹ ਹੈ, ਵੀਡੀਓ ਪੁਰਾਣੀ ਹੈ, ਮੇਰੀ ਗੱਲ ਤੋੜ ਮਰੋੜ ਕੇ। ਕੀ ਗੱਲ, ਪੰਜਾਬ ਦੇ ਲੋਕ ਐਡੇ ਕਮਲੇ ਨੇ, ਐਡੇ ਲੋਲੇ ਨੇ? ਜਿਨ੍ਹਾਂ ਨੇ ਵੀਡੀਓ ਸੁਣੀ ਹੈ, ਜਿਹਦੇ 'ਚ ਐਮ.ਐਲ.ਏ ਸਾਹਿਬ ਸਪਸ਼ਟ ਬੋਲ ਰਹੇ ਨੇ ਕਿ ਅਸੀਂ ਕਹਿੰਦੇ ਆ ਬਦਲਾਅ ਆ ਗਿਆ, ਕਿੱਥੇ ਬਦਲਾਅ ਆਇਆ? ਭ੍ਰਿਸ਼ਟਾਚਾਰ ਉਵੇਂ, ਨਸ਼ਾ ਉਵੇਂ, ਅਸੀਂ ਅਸੀਂ ਕਰਕੇ ਗੱਲ ਕਰ ਰਹੇ ਨੇ। ਔਰ ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਮੇਰਾ ਇੱਕ ਦੋਸਤ ਹੈ ਤੇ ਉਹ ਇੱਕ ਕੰਮ ਕਰਾਉਣ ਲਈ ਇੱਕ ਅਫਸਰ ਕੋਲ ਗਿਆ ਤੇ 1 ਲੱਖ ਰੁਪਈਆ ਅਫਸਰ ਨੇ ਮੰਗਿਆ, ਤੇ ਜਦੋਂ ਕਹਿੰਦਾ ਉਹਨੇ ਆ ਕੇ ਤੇ ਐਮ.ਐਲ.ਏ ਦਾ ਫੋਨ ਕਰਾਤਾ ਉੱਥੇ ਅਫਸਰ ਨੂੰ, ਤੇ ਫਿਰ ਉਹ ਰਿਸ਼ਵਤ ਜਿਹੜੀ ਆ 1 ਲੱਖ ਤੋਂ 5 ਲੱਖ ਹੋ ਗਈ। ਕਹਿੰਦਾ ਰਿਸ਼ਵਤ ਘਟੀ ਨਹੀਂ, ਵੱਧ ਗਈ ਹੈ। ਤੇ ਹੁਣ ਉਹ ਐਮ.ਐਲ.ਏ ਸਾਹਿਬ ਯੂ ਟਰਨ ਲੈ ਰਹੇ ਨੇ। ਮੈਂ ਤਾਂ ਪਹਿਲੇ ਦਿਨ ਹੀ ਕਹਿਤਾ ਸੀ ਵੀ ਹੁਣ ਇਸ ਐਮ.ਐਲ.ਏ ਸਾਹਿਬ ਦੀ ਖੈਰ ਨਹੀਂ, ਇਹਦੇ ਵਿਚਾਰੇ ਨਾਲ ਪਤਾ ਨਹੀਂ ਹੁਣ ਬਣਨਾ ਕੀ ਹੈ, ਕਿਉਂਕਿ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ ਬਹੁਤ ਵੱਡੇ ਸਵਾਲ ਆਪਣੀ ਹੀ ਸਰਕਾਰ ਤੇ ਉਠਾਏ ਨੇ ਤੇ ਉਦੋਂ ਦਾ ਕੁੰਵਰ ਵਿਜੇ ਪ੍ਰਤਾਪ ਗੁੱਠੀਏ ਲੱਗਿਆ ਨਜ਼ਰ ਆਉਂਦਾ ਹੈ, ਨੁੱਕਰੇ ਲੱਗਿਆ ਨਜ਼ਰ ਆਉਂਦਾ ਹੈ। ਕੁੰਵਰ ਵਿਜੇ ਪ੍ਰਤਾਪ ਦੀ ਸਰਕਾਰੇ ਦੁਆਰੇ ਕੋਈ ਪੁੱਛਗਿੱਛ ਹੀ ਨਹੀਂ ਰਹਿ ਗਈ। ਤੇ ਹੁਣ ਇਹ ਐਮ.ਐਲ.ਏ ਸਾਹਿਬ ਜਿਨ੍ਹਾਂ ਨੇ ਹੁਣ ਬੋਲਿਆ ਸੀ ਅਜੇ ਗੁਪਤਾ ਨੇ, ਇਹ ਆਪਣਾ ਬਿਆਨ ਪਤਾ ਹੀ ਸੀ ਬਦਲਣਗੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਫਿਰ ਵੀ ਅੜਦਾ ਆਪਦੀ ਗੱਲ ਤੇ। ਉਹ ਦੋ ਤਿੰਨ ਵਾਰ ਬੋਲਿਆ, ਫਿਰ ਉਹ ਆਪਦੀ ਗੱਲ ਤੇ ਖੜ੍ਹ ਜਾਂਦਾ, ਉਹ ਅੜ ਜਾਂਦਾ। ਪਰ ਇਹ ਐਮ.ਐਲ.ਏ ਸਾਹਿਬ ਅਜੇ ਕੁੰਵਰ ਵਿਜੇ ਪ੍ਰਤਾਪ ਵਰਗੇ ਨਹੀਂ ਹੈਗੇ। ਬੋਲ ਤਾਂ ਬੈਠੇ, ਲੋਕਾਂ ਨੇ ਵਾਹ ਵਾਹ ਕੀਤੀ, ਬੜਿਆਂ ਨੇ ਕਿਹਾ ਵੀ ਸੱਚ ਬੋਲਣ ਦੀ ਜੁਰਤ ਕੀਤੀ ਹੈ। ਇਹ ਵੀ ਉਮੀਦ ਬਣੀ ਸੀ ਵੀ ਆਮ ਆਦਮੀ ਪਾਰਟੀ ਲਾਜ਼ਮੀ ਤੌਰ ਤੇ ਇਹਨਾਂ ਗੱਲਾਂ ਬਾਰੇ ਸੋਚੂਗੀ, ਕਿਉਂਕਿ ਜਿਹੜੀ ਪਾਰਟੀ ਆਪਦਾ ਭਲਾ ਚਾਹੁੰਦੀ ਹੁੰਦੀ ਆ, ਉਹ ਆਪਦੀਆਂ ਕਮੀਆਂ ਬਾਰੇ ਸਭ ਤੋਂ ਪਹਿਲਾਂ ਸੋਚਦੀ ਹੁੰਦੀ ਹੈ, ਘਾਟਾਂ ਬਾਰੇ ਸਭ ਤੋਂ ਪਹਿਲਾਂ ਵਿਚਾਰਦੀ ਹੁੰਦੀ ਹੈ ਔਰ ਆਪਦੀ ਪੜਚੋਲ ਤੇ ਆਲੋਚਨਾ ਨੂੰ ਬੜੇ ਖੁੱਲ੍ਹੇ ਮਨ ਨਾਲ ਉਹ ਪਾਰਟੀ ਲੈਂਦੀ ਹੁੰਦੀ ਹੈ ਜਾਂ ਉਹ ਬੰਦਾ ਲੈਂਦਾ ਹੁੰਦਾ ਜਿਹੜਾ ਵਿਕਾਸ ਚਾਹੁੰਦਾ, ਜਿਹੜਾ ਤਰੱਕੀ ਚਾਹੁੰਦਾ। ਪਰ ਆਲੋਚਨਾ ਜਿਹੜੀ ਉਹ ਤੱਥਾਂ ਸਹਿਤ ਹੋਣੀ ਚਾਹੀਦੀ ਆ, ਕਿਸੇ ਦੀ ਲਾਗ ਡਾਟ ਤੋਂ ਜਾਂ ਮਨ ਘੜਤ ਨਹੀਂ ਹੋਣੀ ਚਾਹੀਦੀ। ਪਰ ਜਿਹੜੀਆਂ ਪਾਰਟੀਆਂ ਜਾਂ ਜਿਹੜੇ ਵਿਅਕਤੀ ਆਪਦੀਆਂ ਕਮੀਆਂ ਸੁਣਨੀਆਂ ਪਸੰਦ ਹੀ ਨਾ ਕਰਦੇ ਹੋਣ, ਸਿਰਫ ਖੁਸ਼ਾਮਦ ਸੁਣਨੀ ਪਸੰਦ ਕਰਦੇ ਹੋਣ, ਪ੍ਰਸ਼ੰਸਾ ਸੁਣਨੀ ਪਸੰਦ ਕਰਦੇ ਹੋਣ, ਉਹਨਾਂ ਦਾ ਅੰਤ ਤੈਅ ਹੁੰਦਾ, ਉਹਨਾਂ ਦਾ ਨਿਘਾਰ ਸ਼ੁਰੂ ਹੋ ਜਾਂਦਾ, ਉਹਨਾਂ ਦਾ ਪਤਨ ਹੋਣਾ ਹੀ ਹੋਣਾ ਹੁੰਦਾ। ਤੇ ਹੁਣ ਇਹ ਜਿਹੜੇ ਐਮ.ਐਲ.ਏ ਸਾਹਿਬ ਨੇ ਪਹਿਲਾਂ ਤਾਂ ਆਪਦੀ ਪਾਰਟੀ ਦੀਆਂ ਕਮੀਆਂ ਉਜਾਗਰ ਕੀਤੀਆਂ, ਬਾਅਦ ਚ ਹੁਣ ਉਹ ਪਰਦਾ ਚਾਕੀ ਕਰ ਰਹੇ ਨੇ, ਉਹਦੇ ਤੇ ਪਰਦਾ ਪੋਸ਼ੀ ਕਰ ਰਹੇ ਨੇ। ਤਾਂ ਇਹ ਜਿਹੜੀ ਸਾਰਾ ਕੁਝ ਚੱਲ ਰਿਹਾ ਹੈ, ਇਹਦੇ ਨਾਲ ਆਮ ਆਦਮੀ ਪਾਰਟੀ ਦਾ ਫਾਇਦਾ ਨਹੀਂ ਹੋਣਾ। ਆਮ ਆਦਮੀ ਪਾਰਟੀ ਨੂੰ ਪੱਕਾ ਹੀ ਲੱਗਦਾ ਸੀ ਵੀ 13 ਸੀਟਾਂ ਨੇ ਪੰਜਾਬ ਦੀਆਂ ਤੇ 13 ਦੀਆਂ 13 ਅਸੀਂ ਜਿੱਤ ਜਾਣੀਆਂ, 13-0 ਹੋ ਜਾਣਾ। ਤੇ ਉਹ ਜਦੋਂ ਲੋਕਾਂ ਨੇ ਕਰਤਾ 0-3, ਤਾਂ ਉਸ ਤੋਂ ਬਾਅਦ ਸੋਚਣ ਦੀ ਲੋੜ ਤਾਂ ਹੈਗੀ ਆ। ਹੁਣ ਭਾਵੇਂ ਉਹ ਲੱਲੇ ਭੱਬੇ ਮਾਰੀ ਜਾਣ, ਭਾਵੇਂ ਉਹ ਕਹਿੰਦੇ ਨੇ ਕੁੱਛੜ ਕੁੜੀ ਤੇ ਸ਼ਹਿਰ ਢੰਡੋਰੇ ਵਾਲਾ ਕੰਮ ਕਰੀ ਜਾਣ, ਭਾਵੇਂ ਉਹ ਜਿਵੇਂ ਕਹਿੰਦੇ ਨੇ ਨਾ ਕਿ ਇੱਕ ਬੰਦੇ ਦੀ ਨਾ ਮਤਲਬ ਘਰੇ ਗਵਾਚ ਗਈ ਸੀ ਚਾਬੀ, ਤੇ ਪੁਰਾਣੇ ਜ਼ਮਾਨੇ ਦੀ ਗੱਲ ਆ, ਤੇ ਘਰੇ ਉਹਦੇ ਹਨੇਰਾ ਸੀਗਾ, ਲਾਈਟ ਹੈ ਨਹੀਂ ਸੀ, ਤੇ ਉਹ ਬਾਹਰ ਜਿੱਥੇ ਸੜਕ ਦੇ ਉੱਪਰ ਲਾਈਟ ਲੱਗੀ ਸੀ ਉੱਥੇ ਜਾ ਕੇ ਰਾਤ ਨੂੰ ਫਰੋਲੀ ਜਾਵੇ। ਉਹਨੂੰ ਕਿਸੇ ਸਿਆਣੇ ਬੰਦੇ ਨੇ ਪੁੱਛਿਆ ਵੀ ਇੱਥੋਂ ਕੀ ਲੱਭਦਾ ਹੈ? ਕਹਿੰਦਾ ਮੇਰੀ ਚਾਬੀ ਗਵਾਚੀ ਹੈ। ਉਹ ਬੰਦਾ ਵੀ ਲੱਭਣ ਲੱਗ ਪਿਆ ਨਾਲ, ਤੇ ਬਾਅਦ ਚ ਉਹਨੇ ਪੁੱਛਿਆ, ਯਾਰ ਇੱਥੇ ਤਾਂ ਕਿਤੇ ਦਿਖਦੀ ਨਹੀਂ, ਕਿੱਥੇ ਕੁ ਡਿੱਗੀ ਹੈ? ਕਹਿੰਦਾ ਡਿੱਗੀ ਤਾਂ ਯਾਰ ਸਾਡੇ ਘਰੇ ਜਿੱਥੇ ਸਾਡਾ ਚੁੱਲ੍ਹਾ ਉੱਥੇ ਕਿਤੇ ਡਿੱਗੀ ਹੈ। ਉਹ ਆਂਹਦਾ ਕਮਲਿਆ ਫਿਰ ਇੱਥੇ ਕਿਉਂ ਲੱਭਦਾ ਹੈ? ਕਹਿੰਦਾ ਇੱਥੇ ਚਾਨਣ ਆ, ਉੱਥੇ ਹਨੇਰਾ। ਜਿਹੜੇ ਤਾਂ ਐਦਾਂ ਆਪਦੀਆਂ ਕਮੀਆਂ ਲੱਭਣਗੇ, ਉਹ ਪਾਰਟੀ ਹੋਵੇ ਤੇ ਚਾਹੇ ਬੰਦਾ, ਉਹਨਾਂ ਦਾ ਬੇੜਾ ਬਹਿਣਾ ਹੀ ਬਹਿਣਾ, ਉਹਨਾਂ ਦਾ ਕਦੇ ਭਲਾ ਹੋਣਾ ਹੀ ਨਹੀਂ। ਸੋ ਆਮ ਆਦਮੀ ਪਾਰਟੀ ਦੇ ਵਿੱਚ ਆਹੀ ਟ੍ਰੈਂਡ ਜਿਹੜਾ ਉਹ ਚੱਲ ਪਿਆ ਹੋਇਆ, ਤੇ ਮੈਨੂੰ ਲੱਗਦਾ ਕਿ ਦੂਜੀਆਂ ਪਾਰਟੀਆਂ ਪਹਿਲਾਂ ਐਵੇਂ ਹੀ ਕਰਦੀਆਂ ਰਹੀਆਂ। ਅਕਾਲੀ ਦਲ 'ਚ ਸੁਖਬੀਰ ਬਾਦਲ, ਕਾਂਗਰਸ ਪੰਜਾਬ ਦੀ ਵੀ ਇਹੀਓ ਕੁਛ ਕਰਦੀ ਰਹੀ ਆ, ਤੇ ਬਾਕੀ ਸਾਰੀਆਂ ਪਾਰਟੀਆਂ ਹੀ ਆਪਣੇ ਅੰਦਰ ਝਾਤੀ, ਆਪਣੇ ਗਿਰੇਬਾਨ 'ਚ ਝਾਤੀ ਮਾਰਨੀ ਨਹੀਂ ਚਾਹੁੰਦੇ, ਇਸੇ ਕਰਕੇ ਨਿਘਾਰ 'ਚ ਜਾ ਰਹੇ ਨੇ। ਤੇ ਆਮ ਆਦਮੀ ਪਾਰਟੀ ਵੀ ਸੇਮ ਕੰਮ ਕਰ ਰਹੀ ਆ। ਜੇਕਰ ਆਮ ਆਦਮੀ ਪਾਰਟੀ ਦਾ ਐਮ.ਐਲ.ਏ ਸਾਹਿਬ ਅੱਜ ਯੂ ਟਰਨ ਕਰ ਰਿਹਾ ਹੈ, ਆਪਦੀ ਗੱਲ ਤੋਂ ਹੀ ਬਦਲ ਰਿਹਾ ਹੈ, ਤਾਂ ਜਿਹੜੀ ਗੱਲ ਸਾਰੇ ਪੰਜਾਬ ਨੇ ਸੁਣ ਲਈ, ਉਹ ਵੀਡੀਓ ਚਾਰ ਚੁਫੇਰੇ ਘੁੰਮ ਗਈ। ਸਭ ਤੋਂ ਪਹਿਲਾਂ ਸੁਖਬੀਰ ਬਾਦਲ ਹੋਰਾਂ ਨੇ ਆਪਦੇ ਪੇਜ ਤੇ ਪਾਈ, ਉਦੋਂ ਬਾਅਦ ਸਾਰੇ ਪਾਸੇ ਉਹ ਆਈ ਹੈ ਤੇ ਸਮਰਥਕਾਂ ਨੇ ਤਾੜੀਆਂ ਵੀ ਖੂਬ ਮਾਰੀਆਂ ਸੀ। ਤੇ ਉੱਥੇ ਕੁਲਦੀਪ ਧਾਲੀਵਾਲ ਦਾ ਨਾਂ ਲੈ ਲੈ ਕੇ, ਧਾਲੀਵਾਲ, ਧਾਲੀਵਾਲ ਸਾਹਿਬ ਕਹਿ ਕੇ ਉਹ ਐਮ.ਐਲ.ਏ ਗੱਲ ਕਰ ਰਿਹਾ ਹੈ। ਤਾਂ ਫਿਰ ਹੁਣ ਜੇ ਉਹ ਕਹਿਣ ਵੀ ਉਹ ਐਂ ਆ ਤੇ ਜੂੰ ਆ, ਮੈਨੂੰ ਲੱਗਦਾ ਇਹ ਹਾਸੋਹੀਣੀ ਸਥਿਤੀ ਪੈਦਾ ਕਰ ਰਹੇ ਨੇ। ਇੰਜ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ। ਇਹਦੇ ਚੋਂ ਕੁਝ ਨਹੀਂ ਨਿਕਲਣਾ। ਫਾਇਦਾ ਇਹੀ ਸੀ ਵੀ ਐਮ.ਐਲ.ਏ ਸਾਹਿਬ ਕਹਿੰਦੇ ਜੋ ਮੈਂ ਬੋਲਿਆ ਸੱਚ ਬੋਲਿਆ। ਆਮ ਆਦਮੀ ਪਾਰਟੀ ਕਹਿੰਦੀ ਗੱਲਾਂ ਤਾਂ ਇਹਦੀਆਂ ਠੀਕ ਨੇ, ਪਰ ਹੁਣ ਅਸੀਂ ਇਹ ਗੱਲਾਂ ਤੁਰੰਤ ਪੂਰੀਆਂ ਕਰਾਂਗੇ। ਵੇਖੋ ਤੁਸੀਂ, ਅਸੀਂ ਕੰਮ ਕਰਕੇ ਦਿਖਾਉਂਦੇ ਹੁਣ। ਹੁਣ ਦੇਖਿਓ ਨਸ਼ਾ ਖਤਮ ਕਿਵੇਂ ਹੁੰਦਾ, ਹੁਣ ਦੇਖਿਓ ਭ੍ਰਿਸ਼ਟਾਚਾਰ ਉੱਡਦਾ ਕਿਵੇਂ ਆ, ਹੁਣ ਦੇਖਿਓ ਤੁਸੀਂ ਕਿ ਰਿਸ਼ਵਤਖੋਰੀ ਬੰਦ ਕਿਵੇਂ ਹੁੰਦੀ ਹੈ, ਹੁਣ ਦੇਖਿਓ ਬੇਰੁਜ਼ਗਾਰੀ ਖਤਮ ਕਿਵੇਂ ਹੁੰਦੀ ਹੈ। ਇਹ ਗੱਲਾਂ ਆਮ ਆਦਮੀ ਪਾਰਟੀ ਨੂੰ ਕਰਨੀਆਂ ਚਾਹੀਦੀਆਂ ਸੀ, ਨਾ ਕਿ ਇਹ ਕਰਨਾ ਚਾਹੀਦਾ ਸੀ ਜਿਹੜਾ ਬੋਲਦਾ ਮੂੰਹ ਬੰਦ ਕਰਾ ਦਿਓ। ਭਗਵੰਤ ਮਾਨ ਸਾਹਿਬ ਨੂੰ ਕੱਲ੍ਹ ਪੱਤਰਕਾਰਾਂ ਨੇ ਪੁੱਛਿਆ ਵੀ ਮਾਨ ਸਾਹਿਬ, ਤੁਸੀਂ 13-0 ਕਹਿੰਦੇ ਸੀ ਤੇ ਆਈਆਂ ਤਿੰਨ ਨੇ। ਤੇ ਮਾਨ ਸਾਹਿਬ ਨੂੰ ਚਾਹੀਦਾ ਤਾਂ ਇਹ ਸੀ ਵੀ ਹਾਂ, ਸਾਡੀ ਜਿਹੜੀ ਅੰਦਾਜ਼ਾ ਸੀ ਉਹ ਵਧਵਾਂ ਸੀ ਤੇ ਵਾਕਿਆ ਹੀ ਲੋਕਾਂ ਨੇ ਸਾਨੂੰ ਪਿੱਛੇ ਕਰਤਾ, ਹੁਣ ਅਸੀਂ ਲੋਕਾਂ ਦੇ ਮਨਾਂ 'ਚ ਵਸਣ ਦੇ ਲਈ ਦੁਬਾਰਾ ਯਤਨ ਕਰਾਂਗੇ। ਤੇ ਮੈਨੂੰ ਲੱਗਦਾ ਮਾਨ ਸਾਹਿਬ ਨੇ ਵੀ ਐਦਾਂ ਦੀਆਂ ਗੱਲਾਂ ਕੀਤੀਆਂ। 2019 'ਚ ਸਾਡਾ ਇੱਕ ਬੰਦਾ ਮੈਂ ਜਿੱਤਿਆ ਸੀ ਤੇ ਹੁਣ 2024 'ਚ ਮਤਲਬ ਸਾਡੇ ਅਸੀਂ ਤਿੰਨ ਜਿੱਤ ਗਏ ਪੰਜਾਬ 'ਚ, ਅਸੀਂ ਤਰੱਕੀ ਕਰ ਗਏ। ਮਾਨ ਸਾਹਿਬ, 92 ਸੀਟਾਂ ਤੁਹਾਡੀਆਂ ਪੰਜਾਬ 'ਚ, 92 ਤੋਂ 62 ਥਾਵਾਂ, 62 ਥਾਵਾਂ ਤੇ ਤੁਹਾਡੇ ਐਮ.ਐਲ.ਏ ਦੇ ਹਲਕਿਆਂ ਦੇ ਵਿੱਚ ਤੁਸੀਂ ਹਾਰ ਗਏ ਹੋ, 62। ਅਜੇ ਵੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਸੀਂ ਅੱਗੇ ਵਧੇ ਹਾਂ। ਅੱਗੇ ਨਹੀਂ ਵਧੇ, ਤੁਸੀਂ ਪਿੱਛੇ ਗਏ ਹੋ। ਹੁਣ ਜੇ ਦੂਜੀਆਂ ਪਾਰਟੀਆਂ, ਮਾਨ ਸਾਹਿਬ ਖੁਦ ਕਹਿੰਦੇ ਨੇ ਕਿ ਉਹ ਕਹਿੰਦੇ ਅਸੀਂ 400 ਪਾਰ ਜਾਣਾ ਸੀ ਤੇ 250 ਨਹੀਂ ਟੱਪੇ। ਜੇ ਉਹ 250 ਨਹੀਂ ਟੱਪੇ, ਤੁਸੀਂ ਕਮੈਂਟ ਕਰਦੇ ਹੋ ਵੀ ਨਹੀਂ ਟੱਪੇ, ਤਾਂ ਤੁਸੀਂ 13-0 ਕਹਿੰਦੇ ਸੀ, ਤੁਸੀਂ ਤਿੰਨ ਨਹੀਂ ਟੱਪੇ। ਇਹਦੇ ਬਾਰੇ ਵੀ ਸੋਚਿਓ ਕਿਉਂ ਆ ਇਹ। ਨਹੀਂ ਤਾਂ ਮੋਦੀ ਹੋਰਾਂ ਵਾਲਾ ਹਾਲ ਤੁਹਾਡਾ ਪੰਜਾਬ 'ਚ ਛੇਤੀ ਹੋ ਜਾਣਾ, ਸੁਖਬੀਰ ਬਾਦਲ ਹੋਰਾਂ ਵਾਲਾ ਵੀ ਹੋ ਸਕਦਾ। ਪੰਜਾਬ ਦੀ ਜਨਤਾ ਦੁਬਾਰਾ ਉਧਰ ਨੂੰ ਨਹੀਂ ਮੁੜਨਾ ਚਾਹੁੰਦੀ, ਜਿਨ੍ਹਾਂ ਕੋਲੋਂ ਮਸਾਂ ਖਹਿੜਾ ਛੁਡਾਇਆ। ਤੁਸੀਂ ਉਧਰ ਨੂੰ ਧੱਕੋ ਨਾ ਲੋਕਾਂ ਨੂੰ। ਬਹੁਤ ਮਿਹਰਬਾਨੀ।